ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਅੰਕਲ ਜੀ ਨਾਲ ਤੇ ਇਹਨਾਂ ਦਾ ਨਾਮ ਪੁੱਛਦੇ ਆ, ਪਿੰਡ ਦੇ ਪੁੱਛਦੇ ਆ ਕਿ ਕਿੱਥੇ ਲੋਕੇਸ਼ਨ ਆ ਜੀ ਇਹ। ਕੀ ਨਾਮ ਆ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵਿੰਦਰ ਸਿੰਘ ਆ, ਪਿੰਡ ਨੌ ਲੱਖਾ, ਸਰਹੰਦ ਪਟਿਆਲਾ ਰੋਡ ਦੇ ਉੱਪਰ।
ਠੀਕ ਹੈ ਜੀ।
ਤੇ ਇੱਧਰ ਰੁੜਕੀ ਜਖਵਾਲੀ ਦੋਨਾਂ ਦੇ ਸੈਂਟਰ 'ਚ ਆ ਇਹ ਪਿੰਡ।
ਠੀਕ ਹੈ ਜੀ। ਤੇ ਇਹਨਾਂ ਦੀ ਆ ਮਤਲਬ ਇੱਥੇ ਜੂਸ ਵਾਲਾ ਇੱਕ ਮਿਹਨਤ ਦੀ ਕਮਾਈ ਆ ਹਨਾ। ਆਪਾਂ ਦਿਖਾਉਣੇ ਵੀ ਟਰੈਕਟਰ ਦੇ ਮਗਰ ਜਿਹੜਾ ਸਟੈਂਡ ਹੁੰਦਾ ਨਾ, ਉਹ ਤੋਂ ਤਿਆਰ ਕੀਤਾ ਹੋਇਆ ਲਾ ਲਓ ਸਾਰਾ ਕੁਝ। ਇਹ ਮਿਹਨਤੀ ਕਿਸਾਨ ਦੀ ਨਾ ਇੱਥੋਂ ਪਤਾ ਲੱਗਦਾ ਕਿ ਕਿੰਨੀ ਕੁ ਮਿਹਨਤ ਕਰਦੇ ਆ, ਮਿਹਨਤ ਕਰ ਸਕਦੇ ਆ, ਕਿੰਨੀ ਕੁ ਰਾਸ ਵੀ ਆਉਂਦੀ ਹੈਗੀ। ਆਹ ਦੇਖੋ, ਬਾਕੀ ਅੱਜ ਵੀ ਏਸੀ ਵਾਲਾ ਮਾਹੌਲ ਬਣਿਆ ਪਿਆ ਹੈਗਾ।
ਸਹੀ ਗੱਲ ਆ।
ਢੋਲੀ ਲਾਈ ਹੋਈ ਆ, ਦੇਖੋ ਢੋਲੀ 'ਚ ਸਪੈਸ਼ਲ ਪਾਣੀ ਆ ਕੇ ਜਿਵੇਂ ਆਪਾਂ ਡੰਗਰਾਂ ਦੇ ਲਾਉਂਦੇ ਹੁੰਦੇ ਹਨਾ। ਇੱਥੇ ਕੋਈ ਫੀਲ ਨਹੀਂ ਹੁੰਦਾ ਵੀ ਯਾਰ ਤੁਸੀਂ 5 ਸਟਾਰ ਹੋਟਲ 'ਚ ਨਹੀਂ ਬੈਠੇ। ਇੱਥੇ ਲੱਗਦਾ ਵੀ ਯਾਰ ਕਮਾਲ ਦੀ ਗੱਲ ਆ, ਉਹ ਤੋਂ ਹੀ ਬੈਟਰ ਹੈਗਾ। ਠੀਕ ਆ, ਆ ਦਿਖਾਈ ਅੱਗੇ ਟਰੈਕਟਰ।
ਬਹੁਤ ਘੈਂਟ ਚੀਜ਼ ਬਣਾਈ ਹੋਈ ਆ ਬਾਈ, ਦੇਖੋ।
ਤੇ ਬਾਕੀ
ਇਹ ਤਿਆਰ ਵੀ ਆਪ।
ਆਪਾਂ ਰੇੜੀਆਂ ਕਿਸੇ ਹੋਰ ਟਾਈਪ ਦੀਆਂ ਦੇਖਦੇ ਆਂਗੇ ਰੇੜੀਆਂ ਹਨਾ।
ਇਹ ਅੰਕਲ ਕਹਿੰਦੇ ਵੀ ਆਪ ਤਿਆਰ ਕਰਿਆ ਹੋਇਆ, ਮਤਲਬ ਹੱਥੀਂ ਸਾਰਾ ਜੁਗਾੜ। ਇਹ ਮਸ਼ੀਨ ਦੇਖੋ ਜੂਸ ਵਾਲੀ ਯਾਰ, ਟੇਸਟ ਬਾਈ ਇੰਨਾ ਕੁ ਵਧੀਆ, ਵਾਹ ਕਮਾਲ ਆ। ਤੇ ਜਿੰਨੇ ਵੀ ਬਾਈ ਇੱਥੋਂ ਦੀ ਸਾਰੇ ਲੰਘਦੇ ਹੋ ਨਾ, ਅੰਕਲ ਕੋਲ ਯਾਰ ਰੁਕ ਕੇ ਜਾਇਆ ਕਰੋ ਬਾਈ ਇੱਕ ਵਾਰੀ। ਠੀਕ ਆ ਜੀ, ਧੰਨਵਾਦ ਜੀ ਅੰਕਲ ਜੀ।